16 ਫਰਵਰੀ ਨੂੰ ਪੂਰਾ ਭਾਰਤ ਕਿਸਾਨਾਂ ਵੱਲੋਂ ਬੰਦ ਕੀਤਾ ਜਾਵੇਗਾ। ਕਿਸਾਨਾਂ ਵੱਲ ਦੀਆਂ ਕਾਫੀ ਪੁਰਾਣੀਆਂ ਮੰਗਾਂ ਨੇ, ਜੋ ਕਿ ਸਰਕਾਰ ਵੱਲੋਂ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਦਿੱਤਾ ਗਿਆ ਸੀਗਾ, ਕਿਹਾ ਗਿਆ ਸੀਗਾ ਕਿ ਅਸੀਂ ਤੁਹਾਡੀਆਂ ਮੰਗਾਂ ਨੂੰ ਜਲਦ ਪੂਰਾ ਕਰਾਂਗੇ, ਪਰ ਉਹਨਾਂ ਮੰਗਾਂ ਨੂੰ ਲਗਾਤਾਰ ਸਰਕਾਰ ਪੈਂਡਿੰਗ ਕਰੀ ਜਾ ਰਹੀ ਹੈ, ਜਿਸ ਤੋਂ ਤੰਗ ਆ ਕੇ ਹੁਣ ਕਿਸਾਨਾਂ ਵੱਲੋਂ 16 ਫਰਵਰੀ ਨੂੰ ਭਾਰਤ ਬੰਦ ਕੀਤਾ ਜਾਵੇਗਾ। ਲਗਾਤਾਰ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੀਤੇ ਗਏ, ਡੀਸੀ ਨੂੰ ਮੰਗ ਪੱਤਰ ਦਿੱਤੇ ਗਏ, ਸਰਕਾਰੀ ਨੁਮਾਇੰਦਿਆਂ ਦੇ ਨਾਲ ਗੱਲਬਾਤ ਕੀਤਾ ਗਿਆ, ਪਰ ਕਿਸੇ ਵੀ ਤਰੀਕੇ ਦੀ ਜਿਹੜੀ ਹੈਗੀ ਹੈ ਉਹ ਸਿੱਟਾ ਜਿਹੜਾ ਹੈ ਉਹ ਨਹੀਂ ਨਿਕਲ ਕੇ ਆ ਰਿਹਾ ਸੀਗਾ, ਜਿਸ ਤੋਂ ਹੁਣ ਤੰਗ ਆ ਕੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਅਤੇ ਹੋਰ ਜਿਹੜੇ ਆਗੂ ਨੇ ਉਹਨਾਂ ਵੱਲੋਂ ਜਿਹੜਾ ਹੈ ਹੁਣ ਪੂਰਾ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ। ਮੁਕੇਸ਼ ਚੰਦਰ ਹੋਰੀ ਸਾਡੇ ਨਾਲ ਨੇ, ਗੱਲਬਾਤ ਅਸੀਂ ਕਰਦੇ ਹਾਂ। ਪਹਿਲਾਂ ਤਾਂ ਮੈਂ ਜ਼ਰੂਰ ਜਾਣਨਾ ਚਾਹੂੰਗਾ ਕਿ ਅੱਜ ਜੋ ਮੀਟਿੰਗ ਹੋਈ ਹੈ, ਇਸ ਮੀਟਿੰਗ ਦੇ ਵਿੱਚ ਕੀ ਫੈਸਲਾ ਨਿਕਲਿਆ ਹੈ?
ਮੈਂ ਮੁਕੇਸ਼ ਚੰਦਰ ਸ਼ਰਮਾ, ਸੂਬਾ ਵਾਈਸ ਪ੍ਰਧਾਨ ਬੀਕੇਯੂ ਰਾਜੇਵਾਲ, ਮੈਂਬਰ ਸੰਯੁਕਤ ਮੋਰਚਾ। ਪਿਛਲੇ ਦਿਨੀ ਦਿੱਲੀ ਦੇ ਵਿੱਚ ਦੇਸ਼ ਦੀਆਂ ਤਮਾਮ ਟ੍ਰੇਡ ਯੂਨੀਅਨ ਤੇ ਨਾਲ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਸਾਂਝਾ ਪ੍ਰੋਗਰਾਮ ਉਲੀਕਿਆ ਗਿਆ ਵੀ 16 ਤਰੀਕ ਨੂੰ ਪੂਰਾ ਭਾਰਤ ਬੰਦ ਦਾ। ਉਹਦੇ ਸੰਬੰਧ ਵਿੱਚ ਪੰਜਾਬ ਦੇ ਵਿੱਚ ਵੀ ਇਹਨੂੰ ਪ੍ਰੋਗਰਾਮ ਨੂੰ ਲਾਗੂ ਕਰਨ ਲਈ 31 ਜਨਵਰੀ ਨੂੰ ਲੁਧਿਆਣਾ ਦੇ ਵਿੱਚ ਇੱਕ ਮੀਟਿੰਗ ਹੋਈ, ਜਿਹਦੇ ਵਿੱਚ ਵੱਖ-ਵੱਖ ਜਿਹੜੀਆਂ ਯੂਨੀਅਨ ਪੰਜਾਬ ਦੇ ਵਿੱਚ ਸੀਗੀਆਂ, ਚਾਹੇ ਉਹ ਮਜ਼ਦੂਰ ਯੂਨੀਅਨ ਸੀ, ਫੈਕਟਰੀ ਯੂਨੀਅਨ ਸੀ, ਚਾਹੇ ਆਪਣੇ ਟੈਕਸੀ ਯੂਨੀਅਨ ਸੀ, ਟਰਾਂਸਪੋਰਟ ਯੂਨੀਅਨ ਸੀ, ਟੀਚਰ ਯੂਨੀਅਨ ਸੀ, ਹਰ ਯੂਨੀਅਨ ਜਿਹੜੀਆਂ ਉੱਦਣ ਉਹਦੇ ਵਿੱਚ ਹਿੱਸਾ ਲਿਆ ਤੇ ਆੜ੍ਹਤੀਏ ਯੂਨੀਅਨ ਸੀ, ਉਹ ਸਾਰਿਆਂ ਨੇ ਇੱਕ ਸਾਂਝੀ ਰਾਏ ਬਣੀ ਵੀ ਆਪਾਂ ਇਹਨੂੰ ਪ੍ਰੋਗਰਾਮ ਨੂੰ ਸਾਂਝੇ ਰੂਪ ਦੇ ਵਿੱਚ, ਜਿੱਦਾਂ ਐਸਕੇਐਮ ਦੀ ਤੇ ਟ੍ਰੇਡ ਯੂਨੀਅਨ ਦੇ ਵਿੱਚ ਦਿੱਲੀ ਫੈਸਲਾ ਹੋਇਆ ਸੀ, ਇਹਨੂੰ ਲਾਗੂ ਕੀਤਾ ਜਾਵੇ। ਉਹਦੇ ਸੰਬੰਧ ਵਿੱਚ ਅੱਜ ਜ਼ਿਲ੍ਹਾ ਪੱਧਰੀ ਮੀਟਿੰਗਾਂ ਪੂਰੇ ਪੰਜਾਬ ਦੇ ਵਿੱਚ ਹੋਈਆਂ। ਇਸ ਮੀਟਿੰਗ ਦੇ ਵਿੱਚ ਅੱਜ ਜਿਹੜੀ ਆ ਉਸ ਅੰਦੋਲਨ ਦੀ ਇੱਕ ਦਿਨ ਦੀ ਬੰਦ ਦੀ ਕਾਲ ਦੀ ਰੂਪਰੇਖਾ, ਕਿੱਦਾਂ ਕਿੱਦਾਂ ਉਹਦਾ ਅਸੀਂ ਪ੍ਰਚਾਰ ਕਰਨਾ, ਉਹ ਸਾਰੀਆਂ ਅੱਜ ਜਿਹੜੀਆਂ ਸਹਿਮਤੀਆਂ ਬਣੀਆਂ। ਇੱਥੇ ਵੀ ਅੱਜ jalandhar ਦੇ ਵਿੱਚ ਵੀ ਲਗਭਗ ਕਿਸਾਨ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ ਜਿਹੜੀਆਂ ਯੂਨੀਅਨਾਂ ਨੂੰ ਪਾ ਕੇ ਲਗਭਗ 2 ਦਰਜਨ ਦੇ ਕਰੀਬ ਜਿਹੜੀ ਸਾਂਝੀ ਮੀਟਿੰਗ ਉਲੀਕੀ ਗਈ ਹੈ।
ਕਿਹੜੀਆਂ ਮੰਗਾਂ ਨੇ ਜਿਸ ਨੂੰ ਲੈ ਕੇ ਕਿਸਾਨ ਲਗਾਤਾਰ ਟਰੈਕਟਰ ਮਾਰਚ ਵੀ ਕਰ ਰਿਹਾ ਵਾ, ਹੁਣ ਤੁਸੀਂ ਭਾਰਤ ਬੰਦ ਦੀ ਕਾਲ ਦੇ ਦਿੱਤੀ ਹੈ?
ਦੇਖੋ, ਇਹ ਇਕੱਲੀ ਜਿਹੜੀ ਮੈਂ ਇੱਕ ਗੱਲ ਸਪਸ਼ਟ ਕਰਾਂ ਜੀ, ਇਹ ਇਕੱਲੇ ਕਿਸਾਨਾਂ ਦੀ ਕਾਲ ਨਹੀਂ ਗੀ। ਇਹਦੇ ਵਿੱਚ ਜਿੱਦਾਂ ਸਾਡੇ ਮਜ਼ਦੂਰ ਭਰਾ ਆ, ਦੁਕਾਨਦਾਰ ਭਰਾ ਆ, ਸਾਰੀਆਂ ਮੰਗਾਂ ਨੂੰ ਲੈ ਕੇ ਸਾਂਝੀ ਕਾਲ ਆ। ਅੱਜ ਤੁਸੀਂ ਦੇਖੋ ਕੇਂਦਰ ਸਰਕਾਰ ਦੀ ਜਿਹੜੀ ਨੀਤੀ ਤੋਂ ਹਰ ਵਰਗ ਦੁਖੀ ਆ। ਜਿੱਦਾਂ ਪਿੱਛੇ ਜਿਹੇ ਲੇਬਰ ਐਕਟ ਕਾਨੂੰਨ ਉਹ ਖਤਮ ਕਰੀ ਜਾ ਰਹੀ ਆ, ਇਹਨਾਂ ਦੀ ਜਿਹੜੀ ਆ ਪੇ 19 ਰਹੂਗੀ ਪਰ ਇਹਨਾਂ ਦੀ ਜਿਹੜੀ ਦਿਹਾੜੀ ਆ 12 ਘੰਟੇ ਦੀ ਕਰ ਦਿੱਤੀ ਜਾਵੇ। ਇੱਦਾਂ ਦੀਆਂ ਨਾਲ ਮਜ਼ਦੂਰ ਵਰਕਰਾਂ ਦੀਆਂ ਕੋਈ ਪੈਨਸ਼ਨ ਦਾ ਪ੍ਰਬੰਧ ਨਹੀਂ ਗਾ, ਕਿਸਾਨਾਂ ਦੀ ਕੋਈ ਪੈਨਸ਼ਨ ਦਾ ਪ੍ਰਬੰਧ ਨਹੀਂ। ਜਿਹੜਾ ਅਸੀਂ 9 ਦਸੰਬਰ 2021 ਨੂੰ ਪ੍ਰੋਗਰਾਮ ਜਿਹੜਾ ਅਸੀਂ ਦਿੱਲੀ ਦੇ ਵਿੱਚ ਸਾਡਾ ਅੰਦੋਲਨ ਚੱਲ ਰਿਹਾ ਸੀ, ਉਸ ਪ੍ਰੋਗਰਾਮ ਦੇ ਤਹਿਤ ਕੇਂਦਰ ਸਰਕਾਰ ਨੇ ਸਾਡੇ ਨਾਲ ਲਿਖਤੀ ਭਰੋਸਾ ਜਿਹੜਾ ਕਰਕੇ ਸਾਨੂੰ ਇੱਕ ਲਿਖਤੀ ਰੂਪ ਦੇ ਵਿੱਚ ਦੇ ਕੇ ਸਾਡੀਆਂ ਮੰਗਾਂ ਨੂੰ ਉਹ ਅਸੀਂ ਅੰਦੋਲਨ ਮੁਲਤਵੀ ਕੀਤਾ ਸੀ। ਅੱਜ ਤੱਕ ਜਿਹੜਾ ਦੁਬਾਰਾ ਕੋਈ ਮੁਲਤਵੀ ਜਿਹੜਾ ਕੀਤਾ ਅੰਦੋਲਨ ਆ, ਅਸੀਂ ਨਹੀਂ ਚਾਹੁੰਦੇ ਸੀ ਵੀ ਮੁਲਤਵੀ ਅੰਦੋਲਨ ਨੂੰ ਜਿਹੜਾ ਦੁਬਾਰਾ ਕਰਨਾ ਪਵੇ। ਸਾਨੂੰ ਉਮੀਦ ਸੀਗੀ, ਇੱਕ ਕਹਾਵਤ ਆ ਵੀ ਇਹ ਪੋਲੀਟੀਕਲ ਪਾਰਟੀਆਂ ਨੂੰ ਜਿਹੜੀ ਆ ਜਨਤਾ ਵੋਟਾਂ ਦੇ ਦਿਨਾਂ 'ਚ ਦਿਸਣ ਲੱਗ ਪੈਂਦੀ ਆ। ਤੁਸੀਂ ਇਹ ਦੇਖੋ, ਕੱਲ੍ਹ ਇੱਕ ਬਜਟ ਪੇਸ਼ ਹੋਇਆ। ਅਸੀਂ 26 ਤਰੀਕ ਨੂੰ ਇੱਕ ਟਰੈਕਟਰ ਮਾਰਚ ਪੂਰੇ ਦੇਸ਼ ਕਰਕੇ ਕੇਂਦਰ ਸਰਕਾਰ ਨੂੰ ਉਹ ਵਾਅਦੇ ਯਾਦ ਕਰਾਉਣ ਦੇ ਲਈ ਅਸੀਂ ਉਹ ਟਰੈਕਟਰ ਪਰੇਡ ਕੀਤੀ ਸੀ ਬਈ ਸ਼ਾਇਦ ਉਹਦੇ ਵੱਲ ਦੇਖ ਕੇ ਸਾਡੀਆਂ ਜਿਹੜੀਆਂ ਬਜਟ ਦੇ ਵਿੱਚ ਕੁਝ ਕਿਸਾਨਾਂ ਦੇ ਲਈ ਸਾਡਾ ਹਾਂ ਪੱਖੀ ਜਿਹੜਾ ਹੁੰਗਾਰਾ ਮਿਲ ਸਕਦਾ। ਪਰ ਤੁਸੀਂ ਦੇਖੋ, ਕੱਲ੍ਹ ਸਾਡੇ ਵਿੱਤ ਮੰਤਰੀ ਜੀ ਨੇ ਜਿਹੜਾ ਬਜਟ ਪੇਸ਼ ਕੀਤਾ, ਉਹਦੇ ਲਈ ਕਿਸਾਨਾਂ ਲਈ ਕੁਛ, ਜਿੱਦਾਂ ਪਹਿਲਾਂ ਇਹਨਾਂ ਦੇ 9 ਬਜਟਾਂ ਦੇ ਵਿੱਚ 9 ਸਾਲਾਂ 'ਚ ਨਹੀਂ ਕੁਛ ਨਹੀਂ ਦਿੱਤਾ, ਅਖੀਰਲੇ ਬਜਟ ਦੇ ਵਿੱਚ ਵੀ ਸਾਨੂੰ ਕੁਛ ਨਹੀਂ ਦਿੱਤਾ। ਤੇ ਉਹਦੇ ਮਜਬੂਰ ਹੋ ਕੇ ਹਰ ਵਰਗ ਨੂੰ ਨਾਲ ਲੈ ਕੇ, ਕਿਉਂਕਿ ਜਿਹੜੀ ਲੜਾਈ ਆ ਹੁਣ ਸਾਨੂੰ ਇਹੋ ਜਿਹੀ ਤਾਨਾਸ਼ਾਹੀ ਸਰਕਾਰ ਲਈ ਇਕੱਠੇ ਹੋ ਕੇ ਇਕਮੁੱਠ ਹੋ ਕੇ ਲੜਨ ਦੀ ਜ਼ਰੂਰਤ ਹੈ, ਚਾਹੇ ਮਜ਼ਦੂਰ ਭਰਾ ਆ ਸਾਡੇ, ਚਾਹੇ ਛੋਟੇ ਦੁਕਾਨਦਾਰ ਆ, ਕਿਉਂਕਿ ਜਿਹੜੀ ਕੇਂਦਰ ਸਰਕਾਰ ਆ ਇਹ ਚੰਦ ਕਾਰਪੋਰੇਟ ਘਰਾਣਿਆਂ ਦੇ ਹੱਥੀਂ, ਚਾਹੇ ਉਹ ਕੋਈ ਦੁਕਾਨਦਾਰੀ ਆ, ਚਾਹੇ ਜਿੱਦਾਂ ਦਾ ਵੀ ਛੋਟਾ ਕਾਰੋਬਾਰ ਆ, ਚਾਹੇ ਖੇਤੀ ਸੈਕਟਰ ਆ, ਉਹ ਸਾਰਾ ਕੁਛ ਚੰਦ ਕਾਰਪੋਰੇਟ ਘਰਾਣਿਆਂ ਦੇ ਹੱਥ ਸਿੱਧੇ ਜਾਂ ਸਿੱਧੇ ਰੂਪ 'ਚ ਦੇਣਾ ਚਾਹੁੰਦੇ ਆ। ਉਹਦੇ ਵਿਰੋਧ ਵਜੋਂ ਅਸੀਂ ਇੱਕ ਦਿਨ ਦੀ ਬੰਦ ਦੀ ਕਾਲ ਦਿੱਤੀ ਆ। ਉਹਦੇ ਵਿੱਚ ਅਸੀਂ ਪੂਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ, ਉਸ ਦਿਨ ਆਪਣਾ ਆਪਣਾ ਕਾਰੋਬਾਰ ਬੰਦ ਕਰਕੇ ਇੱਕ ਦਿਨ ਦੇ ਲਈ ਸਾਡਾ ਸਾਥ ਦਿਓ, ਨਹੀਂ ਤੇ ਕੇਂਦਰ ਸਰਕਾਰ ਦੀਆਂ ਜੋ ਨੀਤੀਆਂ ਇਹ ਸਾਡੇ ਸਦਾ ਲਈ ਕਾਰੋਬਾਰ ਬੰਦ ਕਰਕੇ ਕੁਛ ਚੰਦ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਦਊਗੀ। ਜਿਹੜੀਆਂ ਤੁਹਾਡੀਆਂ ਰੋਜ਼ਮੱਰਾ ਦੀਆਂ ਕੋਈ ਜ਼ਰੂਰਤਾਂ ਆ, ਉਹ ਇੱਕ ਦਿਨ ਪਹਿਲਾਂ ਜਿਹੜੀਆਂ ਕਰਕੇ ਉੱਦਣ ਜਿੱਥੇ ਜਿੱਥੇ ਵੀ ਧਰਨਾ ਲੱਗਦਾ ਤੁਹਾਡੇ ਨੇੜੇ, ਉੱਥੇ ਪਹੁੰਚ ਕੇ ਸਾਥ ਦਿਓ, ਤਾਂ ਹੀ ਉਹ ਆਪਾਂ ਇਸ ਤਾਨਾਸ਼ਾਹੀ ਸਰਕਾਰ ਤੋਂ ਆਪਣੇ ਮਸਲੇ ਹੱਲ ਕਰਵਾ ਸਕਦੇ ਹਾਂ।
ਅੱਛਾ, ਕਈ ਪਾਰਟੀਆਂ ਕਹਿੰਦੀਆਂ ਨੇ ਕਿ ਇਹਨਾਂ ਨੂੰ ਉਸੇ ਸਮੇਂ ਕਿਉਂ ਯਾਦ ਆਉਂਦਾ ਜਦੋਂ ਇਲੈਕਸ਼ਨ ਆਉਣ ਵਾਲੀ ਹੁੰਦੀ ਹੈ? ਕਿਸਾਨ ਉਸ ਤੋਂ ਪਹਿਲਾਂ ਵੀ ਤਾਂ ਧਰਨੇ ਲਗਾ ਸਕਦੇ ਸੀਗੇ, ਉਹ ਟਾਈਮ ਕਿਉਂ ਇਹਨਾਂ ਨੂੰ ਜਿਹੜਾ ਹੈਗਾ ਪ੍ਰੈਫਰ ਹੁੰਦਾ ਜਦੋਂ ਇਲੈਕਸ਼ਨ ਨੂੰ ਕੁਝ ਸਮਾਂ ਰਹਿ ਜਾਂਦਾ ਹੈਗਾ?
ਅਸੀਂ 2021 ਦੇ ਵਿੱਚ ਅੰਦੋਲਨ ਜਿਹੜਾ ਆ ਉੱਥੋਂ ਮੁਲਤਵੀ ਕਰਕੇ ਆਏ ਆ, ਲਗਭਗ 2 ਸਾਲ ਤੋਂ ਵੀ ਉੱਤੇ ਦਾ ਸਮਾਂ ਹੋ ਗਿਆ। ਜੇ ਸਰਕਾਰਾਂ ਦੀਆਂ ਨੀਤਾਂ ਸਾਫ਼ ਹੁੰਦੀਆਂ ਨਾ ਤਾਂ ਨਹੀਂ ਅੱਜ ਤੱਕ ਐਸਕੇਐਮ ਦੀ ਦੁਬਾਰਾ ਕੋਈ ਮੀਟਿੰਗ ਚਰਚਾ ਕਰਨ ਲਈ ਬੁਲਾਈ, ਨਾ ਹੀ ਸਾਡੇ ਮਸਲੇ ਜਿਹੜੇ ਆ ਉਹ ਹੱਲ ਕੀਤੇ।
ਉਹ ਤਾਂ ਕਹਿੰਦੇ ਪਏ ਨੇ ਕਿ ਅਸੀਂ ਲਿਖਤੀ ਰੂਪ ਦੇ ਵਿੱਚ ਦਿੱਤਾ, ਹੌਲੀ ਹੌਲੀ ਜਦੋਂ ਮਸਲੇ ਹੱਲ ਹੋਣ ਵਾਲੇ ਹੋਣਗੇ ਕਰ ਦਾਂਗੇ। ਇੰਨੀ ਕਾਹਲੀ ਕਾਹਤੋਂ ਆ ਕਿਸਾਨਾਂ ਨੂੰ?
ਦੇਖੋ, ਵੱਡੇ ਪੱਧਰ ਤੇ ਉਸ ਜਦੋਂ ਸਾਡਾ ਅੰਦੋਲਨ ਹੀ ਮੁਲਤਵੀ ਹੋ ਜਾਂਦਾ ਆ, ਉਹਦਾ ਮਤਲਬ ਹੁੰਦਾ ਉਹਦੇ ਮਸਲੇ ਵੀ ਸਾਰੇ ਨਾਲ ਲੱਗਦੇ ਖਤਮ ਹੋ ਗਏ। ਅੱਜ ਤੱਕ ਪੂਰੇ
ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨਾਂ ਨੂੰ ਉੱਠਣਾ ਹੀ ਨਹੀਂ ਚਾਹੀਦਾ ਸੀਗਾ ਜੇਕਰ ਤੁਹਾਡੇ ਮਸਲੇ ਪੂਰੇ ਨਹੀਂ ਹੱਲ ਹੋਏ?
ਦੇਖੋ, ਹਰੇਕ ਚੀਜ਼ ਦੀ ਇੱਕ ਸੀਮਾ ਹੁੰਦੀ ਆ। ਐਡਾ ਵੱਡਾ ਅੰਦੋਲਨ ਇਤਿਹਾਸ ਵਿੱਚ ਪਹਿਲੀ ਵਾਰੀ ਜਿਹੜਾ ਪੂਰੇ ਵਰਲਡ ਵਿੱਚ ਉਹਦੀ ਚਰਚਾ ਹੋਈ। 13.25 ਮਹੀਨੇ ਅੰਦੋਲਨ ਲੜਨਾ ਕੋਈ ਛੋਟੀ ਗੱਲ ਆ? ਕਈ ਸਾਡੇ ਅਸੀਂ 732 ਆਪਣੇ ਕਿਸਾਨਾਂ ਦੀਆਂ ਸ਼ਹਾਦਤਾਂ ਉੱਥੇ ਦੇਤੀਆਂ, ਠੀਕ ਆ। ਕਿੱਡੇ ਕਿੱਡੇ ਵੱਡੀ ਇੱਥੇ ਕੁਦਰਤੀ ਆਫਤਾਂ ਆਈਆਂ, ਕਰੋਨਾ ਆਈ, ਉਹਦਾ ਵੀ ਉੱਥੇ ਸਾਹਮਣਾ ਉਹਨੀ ਲੋਕਾਂ ਨੇ ਕੀਤਾ। ਉਹ ਕਿਤੇ ਜਿਹੜੀ ਸਾਡੀ ਉਹ ਸੀਗੇ, ਮੈਂ ਤਾਂ ਕਹੂੰਗਾ ਸਾਡੀ ਆਰਮੀ ਸੀ, ਫੌਜ ਸੀ, ਉਹਨਾਂ ਨੂੰ ਕਿਤੇ ਰੈਸਟ ਦੀ ਜ਼ਰੂਰਤ ਸੀ, ਉਹਦੇ ਲਈ ਸਾਨੂੰ ਦੁਬਾਰਾ ਆਉਣਾ ਪਿਆ ਸੀ। ਤਾਂ ਪਰ ਉਹ ਵੀ ਤਾਂ ਅਸੀਂ ਆਏ ਸੀ, ਕੋਈ ਇਹ ਨਹੀਂ ਵੀ ਆਰਾਮ ਨਾਲ ਵੀ ਥੱਕ ਗਏ ਆ ਉੱਠ ਕੇ ਚਲ ਗਏ। ਜਦੋਂ ਸਾਨੂੰ ਦੇਖੋ ਇੱਕ ਸਰਕਾਰ ਤੋਂ ਇੱਕ ਲਿਖਤੀ ਰੂਪ ਦੇ ਵਿੱਚ ਸਰਕਾਰੀ ਕਾਗਜ਼ ਤੇ ਭਰੋਸਾ ਦੇਣ ਤੋਂ ਬਾਅਦ ਅਸੀਂ ਉੱਠ ਕੇ ਆਏ ਸੀ।
ਅੱਛਾ, ਹੁਣ ਤੁਹਾਨੂੰ ਕੀ ਲੱਗਦਾ ਹੈ, ਸਰਕਾਰ ਤੁਹਾਡੀਆਂ ਮੰਗਾਂ ਮੰਨੇਗੀ? ਕਿਉਂਕਿ ਤੁਸੀਂ ਹੁਣ ਭਾਰਤ ਬੰਦ ਦੀ ਵੀ ਕਾਲ ਦਿੱਤੀ ਹੈ, ਪਹਿਲਾਂ ਵੀ ਕਈ ਮੀਟਿੰਗਾਂ ਹੋ ਚੁੱਕੀਆਂ ਸੀਗੀਆਂ, ਪਰ ਹਮੇਸ਼ਾ ਹੀ ਸਿੱਟਾ ਨਾ ਹੀ ਨਿਕਲਦਾ ਹੈ। ਲੱਗਦਾ ਹੈ ਕਿ ਸਰਕਾਰ ਮੰਨੇਗੀ ਹੁਣ ਤੁਹਾਡੀ?
ਦੇਖੋ, ਇੱਕ ਵੋਟ ਦੀ ਚੋਟ ਸਭ ਤੋਂ ਵੱਡੀ ਚੋਟ ਆ। ਅਸੀਂ 13.25 ਮਹੀਨੇ ਸ਼ਾਂਤੀਪੂਰਵਕ ਤਰੀਕੇ ਨਾਲ ਅੰਦੋਲਨ ਲੜਿਆ। ਹੁਣ ਵੀ ਅਸੀਂ ਜਿਹੜਾ 16 ਤਰੀਕ ਦਾ ਪ੍ਰੋਗਰਾਮ ਰੱਖਿਆ, ਸਾਰਾ ਸ਼ਾਂਤੀਪੂਰਵਕ ਰੱਖਿਆ ਆ। ਫਿਰ ਅਸੀਂ ਵੋਟ ਦੀ ਚੋਟ ਹੈ, ਜਦੋਂ ਇਹਨਾਂ ਨੇ ਦੇਖਿਆ ਵੀ ਹਾਂ, ਇਕੱਲੇ ਕਿਸਾਨਾਂ ਦੀ ਕੁਛ ਗੱਲ ਹੋ ਸਕਦੀ, ਮਜ਼ਦੂਰਾਂ ਦੀ, ਪਰ ਉਹਨਾਂ ਤੋਂ ਤਾਂ ਅੱਜ ਹਰ ਵਰਗ ਦੁਖੀ ਆ। ਤੁਸੀਂ ਅੱਜ ਦੇਖੋ ਕਿਹੜੀ ਯੂਨੀਅਨ ਆ ਜਿਹੜੀ ਧਰਨੇ ਤੇ ਨਹੀਂ ਬੈਠੀ? ਇਹੋ ਹੀ ਸਾਡੀਆਂ ਜਿਹੜੀਆਂ ਸੂਬਾ ਸਰਕਾਰਾਂ ਆ, ਉਹਨਾਂ ਦਾ ਸਾਥ ਦੇ ਰਹੀਆਂ, ਜਿਹੜੀਆਂ ਵੱਡੇ ਵੱਡੇ ਦਾਅਵੇ ਕਰਦੀ ਸੀ ਵੀ ਸਾਨੂੰ ਸੱਤਾ 'ਚ ਲਿਆਓ, ਵੀ ਕਿਸੇ ਨੂੰ ਧਰਨਾ 'ਚ ਰੋਣ ਦੀ ਲੋੜ ਨਹੀਂ ਪਊਗੀ। ਮੈਂ ਤਾਂ ਕਹਿੰਦਾ ਜੀ, ਅੱਜ ਤੁਸੀਂ ਦੇਖੋ ਸਾਰਾ ਪੰਜਾਬ ਹੀ ਧਰਨਿਆਂ ਤੇ ਬੈਠਾ ਆ। ਇਹੋ ਹੀ ਸਾਡੀਆਂ ਜਿਹੜੇ ਕੁਝ ਮਸਲੇ ਕੇਂਦਰ ਨਾਲ ਰਿਲੇਟਿਵ ਹੈ, ਉਹਦੇ ਲਈ ਅੱਜ ਪੂਰੇ ਦੇਸ਼ ਨੇ ਇਕਮੁੱਠ ਹੋ ਕੇ ਲੜਾਈ ਵਿੱਢੀ ਆ। ਜੇ ਕੇਂਦਰ ਸਰਕਾਰ ਨੇ ਹੁਣ ਵੀ ਇਹ ਲੜਾਈ ਨਾ, ਸਾਡੀ ਕਿਸੇ ਨਾਲ ਕੋਈ ਪੋਲੀਟੀਕਲ ਕੋਈ ਸਿਆਸੀ ਲੜਾਈ ਨਹੀਂ ਗੀ, ਸਾਡੇ ਵੱਲੋਂ ਜਿਹੜਾ ਮਰਜ਼ੀ ਕੋਈ ਸੱਤਾ ਦੇ ਵਿੱਚ ਆਵੇ, ਅਸੀਂ ਤਾਂ ਚਾਹੁੰਦੇ ਵੀ ਉਹ ਸਾਡੇ ਦੇਸ਼ ਦੇ ਮਜ਼ਦੂਰਾਂ ਦਾ, ਕਿਸਾਨਾਂ ਦਾ, ਸਾਰਿਆਂ ਦਾ ਭਲਾ ਕਰੇ। ਪਰ ਇਹ ਨਹੀਂ ਭਲਾ ਸਿਰਫ ਕੀਤਾ ਕੁਝ ਚੰਦ ਕਾਰਪੋਰੇਟ ਘਰਾਣਿਆਂ ਦਾ। ਕਿੱਡਾ ਵੱਡਾ ਕਰਜ਼ਾ ਸਿਰਫ ਚੰਦ ਲੋਕਾਂ ਦਾ ਸੀ ਕਾਰਪੋਰੇਟ ਘਰਾਣਿਆਂ ਦੇ ਉੱਤੇ ਕੇਂਦਰ ਸਰਕਾਰ ਨੇ ਲੀਕ ਫੇਰ ਦਿੱਤੀ। ਸਾਨੂੰ ਉਮੀਦ ਸੀ ਖੇਤ ਮਜ਼ਦੂਰ ਦਾ, ਕਿਸਾਨਾਂ ਦਾ ਕਰਜ਼ਾ ਤਾਂ ਉਹਨਾਂ ਦੇ ਮਾਤਰ ਕੁਝ ਵੀ ਨਹੀਂ ਸੀਗਾ ਵੀ ਕੇਂਦਰ ਸਰਕਾਰ ਇੱਕ ਵਾਰੀ ਜਿਹੜੀ ਹੈ ਇੱਥੇ ਲਾਈਨ ਫੇਰੂਗੀ। ਫਿਰ ਤੁਸੀਂ ਦੇਖੋ, ਮੋਦੀ ਸਰਕਾਰ ਨੇ ਸੱਤਾ 'ਚ ਆਉਣ ਲਈ ਸਾਡੇ ਨਾਲ ਵਾਅਦਾ ਕੀਤਾ ਵੀ ਸਾਨੂੰ ਸੱਤਾ 'ਚ ਲਿਆਓ, ਵੀ ਅਸੀਂ ਸਵਾਮੀਨਾਥਨ ਰਿਪੋਰਟ ਆਉਂਦੇ ਹੀ ਲਾਗੂ ਕਰ ਦੇਵਾਂਗੇ। ਅੱਜ ਤੱਕ ਰਿਪੋਰਟ ਨਹੀਂ ਲਾਗੂ ਹੋਈ। ਸਾਨੂੰ ਸੀ ਵੀ ਸ਼ਾਇਦ ਹੁਣ ਇਹ ਵੋਟਾਂ ਤੇ ਲਾਗੂ ਕਰ ਦੇਣਗੇ। ਜੇ ਉਹ ਰਿਪੋਰਟ ਲਾਗੂ ਹੋ ਜਾਂਦੀ, ਸ਼ਾਇਦ ਕਿਸਾਨ ਵੀ ਖੁਸ਼ਹਾਲੀ ਵੱਲ ਨੂੰ ਜਾ ਸਕਦਾ ਸੀ, ਕਿਉਂਕਿ ਉਹਨੂੰ ਫਸਲਾਂ ਦੇ ਪੂਰੇ ਜਿਹੜੇ ਰੇਟ ਮਿਲਣੇ ਸੀ। ਫਿਰ ਇਹ ਨਹੀਂ ਵਾਅਦਾ ਕੀਤਾ ਵੀ 2022 ਤੱਕ ਅਸੀਂ ਜਿਹੜਾ ਆ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦੇਵਾਂਗੇ, ਪਰ ਆਮਦਨ ਤਾਂ ਨਹੀਂ ਕੀ ਦੁੱਗਣੀ ਕਰਨੀ ਸੀ, ਕਿਸਾਨਾਂ ਤੇ ਕਈ ਗੁਣਾ ਕਰਜ਼ੇ ਦਾ ਬੋਝ ਹੋਰ ਵਧਾ ਤਾ। ਜਦੋਂ ਸਾਨੂੰ ਫਸਲਾਂ ਦੇ ਰੇਟ ਨਹੀਂ ਸਹੀ ਮਿਲਦੇ, ਸਮੇਂ ਸਿਰ ਪੈਸੇ ਨਹੀਂ ਸਾਨੂੰ ਫਸਲਾਂ ਦੇ ਮਿਲਦੇ, ਆ ਮੌਸਮ ਦੀ ਮਾਰ ਪੈਂਦੀ ਹੈ ਤੇ ਕੋਈ ਮੁਆਵਜ਼ਾ ਨਹੀਂ ਮਿਲਦਾ, ਫਿਰ ਕਿਸਾਨ ਜਿਹੜਾ ਹੋਰ ਕਰਜ਼ਾਈ ਹੁੰਦਾ ਜਾ ਰਿਹਾ। ਅੱਜ ਤੁਸੀਂ ਦੇਖੋ ਖੇਤੀ ਦੇ ਜਿਹੜੇ ਆ, ਜੇ ਕਿਤੇ ਥੋੜ੍ਹਾ ਬਹੁਤ ਕਿਤੇ ਫਸਲ ਦਾ ਰੇਟ 50 ਜਾਂ 100 ਰੁਪਈਆ ਵਧਾਉਂਦੇ ਆ, ਤਾਂ ਜੇ ਕਣਕ 20 ਕੁਇੰਟਲ ਨਿਕਲਦੀ ਆ ਤਾਂ 2000 ਰੁਪਈਆ ਪਿਆ। ਪਰ ਅੱਜ ਜਿਹੜੀ ਅਸੀਂ ਮਸ਼ੀਨਰੀ ਆ, ਮਸ਼ੀਨਰੀ ਲੋਹਾ ਇੰਨਾ ਮਹਿੰਗਾ ਕਰ ਦਿੱਤਾ, ਉਹ ਕਿਸਾਨ ਲੈਣ ਤੇ ਬੇਵੱਸ ਆ। ਡੀਜ਼ਲ ਦੇ ਰੇਟ ਇੱਥੋਂ ਕਿੱਥੇ ਕਰ ਦਿੱਤੇ, ਫਿਰ ਖਾਦਾਂ ਦੇ ਰੇਟ, ਦਵਾਈਆਂ ਦੇ ਰੇਟ, ਖੇਤੀ ਦੇ ਨਾਲ ਜੁੜੀ ਹਰ ਚੀਜ਼ ਦੇ ਰੇਟ ਬਹੁਤ ਗੁਣਾ ਵਧਾ ਤੇ, ਜਿਹਦੇ ਨਾਲ ਕਿਸਾਨ ਤੇ ਕਰਜ਼ੇ ਦਾ ਬੋਝ ਜਿਹੜਾ ਵੱਧਦਾ ਹੀ ਜਾ ਰਿਹਾ ਆ, ਵੱਧਦਾ ਜਾ ਰਿਹਾ।
ਅੱਛਾ, ਇੱਕ ਮੈਨੂੰ ਇਹ ਵੀ ਜ਼ਰੂਰ ਦੱਸ ਦਿਓ ਕਿ ਜਦੋਂ ਹੁਣ ਕਿਉਂਕਿ ਤੁਸੀਂ ਬੰਦ ਦੀ ਕਾਲ ਦਿੱਤੀ ਹੈਗੀ ਹੈ, ਜੇਕਰ ਨਹੀਂ ਕਿਸਾਨਾਂ ਦੀਆਂ ਮੰਗਾਂ ਮੰਨ ਹੁੰਦੀਆਂ ਨੇ, ਉਹਦੀ ਉਹੀ ਰਹਿੰਦੀਆਂ ਨੇ, ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਐਸਕੇਐਮ ਵੱਲੋਂ ਜਾਂ ਫਿਰ ਹੋਰ ਤੁਹਾਡੇ ਨਾਲ ਜੋ ਟਰੇਡ ਯੂਨੀਅਨ ਦੇ ਜਿਹੜੇ ਸਾਥੀ ਨੇ ਉਹਨਾਂ ਵੱਲੋਂ ਬੀਜੇਪੀ ਜਾਂ ਫਿਰ ਕਿਸੇ ਪਾਰਟੀ ਦਾ ਜਿਹੜਾ ਇਹ ਵਿਰੋਧ ਕੀਤਾ ਜਾਵੇਗਾ, ਜਿਵੇਂ ਕਿਸਾਨੀ ਅੰਦੋਲਨ ਦੌਰਾਨ ਕੀਤਾ ਜਾ ਰਿਹਾ ਸੀ?
ਦੇਖੋ, ਜਿਹੜਾ 16 ਦਾ ਬੰਦ ਆ, ਉਹ ਤੋਂ ਤੁਰੰਤ ਬਾਅਦ ਸਾਡੀ ਇੱਕ ਮੀਟਿੰਗ ਉਲੀਕੀ ਜਾਣੀ ਆ।
ਉਹਦੇ ਵਿੱਚ ਜੋ ਅਸੀਂ ਇਸ ਧਰਨੇ ਦੀ ਰੂਪਰੇਖਾ ਰਹੀ, ਕੀ ਨਿਕਲ ਕੇ ਆਇਆ, ਉਹ ਸਾਰੇ ਦਾ ਜਿਹੜਾ ਆ ਵਿਸਤਾਰ ਉੱਥੇ ਇੱਕ ਦੂਜੇ ਦੇਖਿਆ ਜਾਣਾ ਆ। ਉੱਧਰ ਨੂੰ ਫਿਰ ਅਸੀਂ ਮੀਟਿੰਗ ਦੇਖਾਂਗੇ, ਬੈਠਾਂਗੇ, ਕਿਉਂਕਿ ਇਹ ਜਿਹੜਾ ਦੇਸ਼ ਦੇ ਸਵਾਲ ਆ, ਦੇਸ਼ ਦੇ ਕਿਸਾਨਾਂ ਦੇ ਫਿਊਚਰ ਦਾ, ਦੇਸ਼ ਦੇ ਮਜ਼ਦੂਰਾਂ ਦੇ ਫਿਊਚਰ ਦਾ, ਇਹਦੇ ਵਿੱਚ ਕੋਈ ਵੀ ਜਥੇਬੰਦੀ ਇਕੱਲੇ ਬੈਠ ਕੇ ਫੈਸਲਾ ਨਹੀਂ ਲੈ ਸਕਦੀ।
ਕਿੰਨੀਆਂ ਜਥੇਬੰਦੀਆਂ ਇਸ ਵਕਤ ਨਾਲ ਹੈਗੀਆਂ ਨੇ ਐਸਕੇਐਮ?
ਦੇਖੋ ਜੀ, ਮੈਂ ਤਾਂ ਹੁਣ ਇਹ ਕਹੂੰਗਾ ਵੀ ਸ਼ਾਇਦ ਹੀ ਕੋਈ ਰਹਿ ਗਿਆ। ਹਰ ਜਥੇਬੰਦੀ ਦੀ ਸਪੋਰਟ ਜਿਹੜੀ ਆ ਇਸ ਟਾਈਮ ਜਿਹੜੀ ਮਿਲ ਚੁੱਕੀ ਆ, ਚਾਹੇ ਮਜ਼ਦੂਰ ਯੂਨੀਅਨ ਆ, ਚਾਹੇ ਮੁਲਾਜ਼ਮ ਯੂਨੀਅਨ ਆ, ਚਾਹੇ ਇਸਤਰੀ ਵਿੰਗ ਆ, ਟਰਾਂਸਪੋਰਟ ਯੂਨੀਅਨ ਆ, ਹਰ ਜਿਹੜਾ ਸਾਥ ਆ ਸਾਨੂੰ ਮਿਲ ਰਿਹਾ, ਕਿਉਂਕਿ ਇਹਨਾਂ ਸਰਕਾਰਾਂ ਦੀਆਂ ਗਲਤ ਨੀਤੀਆਂ ਤੋਂ ਹਰ ਵਰਗ ਦੁਖੀ ਆ। ਤੇ ਅੱਜ ਸਾਨੂੰ ਲੜਨਾ ਵੀ ਇਕੱਠੇ ਹੋ ਕੇ ਲੜਾਂਗੇ ਤੇ ਇਹੋ ਜਿਹੇ ਤਾਨਾਸ਼ਾਹੀ ਨੂੰ ਜਿਹੜਾ ਅਸੀਂ ਉਹਦਾ ਟੱਕਰਾ ਕਰ ਸਕਾਂਗੇ ਤੇ ਝੁਕਾ ਸਕਾਂਗੇ।
ਠੀਕ ਹੈ, ਤਾਂ ਮੁਕੇਸ਼ ਚੰਦਰ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਕਿਸਾਨ ਨੇ, ਕਾਫੀ ਲੰਬੇ ਸਮੇਂ ਤੋਂ ਸਕਰੀਏ ਕਿਸਾਨ ਨੇ, ਜਿਨ੍ਹਾਂ ਵੱਲੋਂ ਕਾਫੀ ਮੁੱਦਿਆਂ ਨੂੰ ਲੈ ਕੇ ਜਿਹੜੀ ਹੈ ਉਹ ਚਰਚਾ ਕੀਤੀ ਜਾ ਰਹੀ ਹੈ। ਹੁਣ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈਗਾ, ਐਸਕੇਐਮ ਵੱਲੋਂ ਫੈਸਲਾ ਲਿਆ ਗਿਆ ਹੈ ਕਿ 16 ਫਰਵਰੀ ਨੂੰ ਜਿਹੜਾ ਹੈ ਉਹ ਪੂਰਾ ਭਾਰਤ ਬੰਦ ਕੀਤਾ ਜਾਵੇਗਾ। ਇਸ ਭਾਰਤ ਬੰਦ ਦੇ ਵਿੱਚ ਸਿਰਫ ਕਿਸਾਨ ਨਹੀਂ, ਉਸ ਦੇ ਨਾਲ ਨਾਲ ਹੋਰ ਮਜ਼ਦੂਰ ਅਤੇ ਟ੍ਰੇਡ ਯੂਨੀਅਨ ਵਰਕਰ ਅਤੇ ਹੋਰ ਲੋਕ ਜਿਹੜੇ ਨੇ ਉਹ ਸਾਥ ਦੇਣਗੇ ਇਸ ਬੰਦ ਦੇ ਵਿੱਚ। ਤਾਂ ਇਹਨਾਂ ਵੱਲੋਂ ਇੱਕ ਖਾਸ ਅਪੀਲ ਆਮ ਲੋਕਾਂ ਨੂੰ ਵੀ ਇਹ ਵੀ ਕੀਤੀ ਗਈ ਹੈ ਕਿ 16 ਫਰਵਰੀ ਨੂੰ ਲੋਕ ਜਿਹੜੇ ਨੇ ਉਹ ਇੱਕ ਦਿਨ ਪਹਿਲਾਂ ਹੀ ਜਿਹੜਾ ਹੈ ਉਹ ਆਪਣਾ ਸਾਰਾ ਪ੍ਰਬੰਧ ਕਰਕੇ ਰਹਿਣ ਅਤੇ ਉਹਨਾਂ ਦਾ ਸਾਥ ਦੇਣ, ਤਾਂ ਕਿ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਜਿਹੜੀ ਹੈ ਉਹ ਤਕਲੀਫ ਦਾ ਸਾਹਮਣਾ ਜਿਹੜਾ ਹੈ ਉਹ ਨਾ ਕਰਨਾ ਪਵੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, Haqeeqat TV, jalandhar.